ਵੀ ਜੇ ਕੇਜਰੀਵਾਲ, ਜੇ bikram singh majithia ਐਡਾ ਵੱਡਾ ਨਸ਼ੇ ਦਾ ਤਸਕਰ, ਤੁਸੀਂ ਲਿਖਤੀ ਮਾਫੀ ਕਿਉਂ ਮੰਗੀ ਉਹਦੇ ਕੋਲੋਂ? ਹੁਣ ਹੁਣ ਇਹ ਵਿੱਚ ਵਿੱਚ ਕਹਿ ਰਹੇ ਨੇ ਇੱਕ ਬੰਦਾ ਅਸੀਂ ਹੋਰ ਫੜਾਂਗੇ, ਹੁਣ ਨਾਮ ਪਤਾ ਲੱਗ ਰਿਹਾ, ਪਤਾ ਨਹੀਂ how far it is correct, Pargat ਦਾ ਨਾਮ ਆ ਰਿਹਾ ਹੁਣ। ਪ੍ਰਗਟ
ਪਰਗਟ ਸਿੰਘ ਦਾ ਨਾਮ ਆ ਰਿਹਾ। ਇਹ aam aadmi party ਆਪਣੇ ਪੇਜਾਂ ਤੇ ਸ਼ੇਅਰ ਵੀ ਕਰ ਰਹੀ ਹੈ, ਕਹਿੰਦੇ ਤੁਸੀਂ ਸਾਰੇ ਕਹਿੰਦੇ ਰਹੇ ਹੋ ਵੀ ਬਿਕਰਮਜੀਤ ਸਿੰਘ ਮਜੀਠੀਆ। ਹਾਂ,
ਹੰਡਰਡ ਪਰਸੈਂਟ ਕਿਹਾ ਡਾਕਟਰ ਵਿਜੇ ਸਿੰਗਲੇ ਨੂੰ ਕਲੀਨ ਚਿੱਟ ਦਿੱਤੀ ਹੈ, bhagwant mann ਨੇ ਫੜਾਇਆ ਹੋਵੇ। ਅੱਜ aam aadmi party ਦੇ ਬਹੁਤੇ ਐਮਐਲਏ ਦੀ ਕੋਠੀਆਂ ਬਣ ਰਹੀਆਂ ਜਾ ਕੇ ਤੁਸੀਂ ਕੱਲ ਮੈਨੂੰ ਕਿਸੇ ਨੇ ਟੌਂਗ ਦੀ ਫੋਟੋ ਭੇਜੀ, ਬਟ ਕੀ ਟੌਂਗ ਤਿੰਨ ਸਾਲ ਪਹਿਲਾਂ ਵੀ ਇਹੀ ਲਾਈਫ ਸਟਾਈਲ ਸੀਗਾ? ਕੀ ਜਗਦੀਪ ਗੋਲਡੀ ਦਾ ਜਲਾਲਾਬਾਦ ਦਾ ਤਿੰਨ ਸਾਲ ਪਹਿਲਾਂ ਵੀ ਇਹੀ ਲਾਈਫ ਸਟਾਈਲ ਸੀ? ਪਠਾਨ ਮਾਜਰੇ ਦਾ ਇਹੀ ਲਾਈਫ ਸਟਾਈਲ?
ਇਹਨਾਂ ਨਾਲ ਗੱਲਬਾਤ ਹੋਈ ਕਦੇ ਮਨਜਿੰਦਰ ਸਿਰਸਾ ਨਾਲ, ਬਿੱਟੂ ਨਾਲ?
ਬਿੱਟੂ ਨਾਲ ਤਾਂ ਹੁਣ ਜਦੋਂ ਦਾ congress ਛੱਡੀ ਮੇਰੀ ਨਹੀਂ ਗੱਲ ਹੋਈ, ਤੇ ਮਨਜਿੰਦਰ ਸਰਸੇ ਨਾਲ ਵੀ ਬਹੁਤ ਦੇਰ ਹੋ ਗਈ ਆ।
ਹੂੰ
ਸਰਸੇ ਨਾਲ ਮੇਰੇ ਟਾਕਿੰਗ ਟਰਮਸ ਹੈਗੇ ਆ, ਕਿਉਂਕਿ ਉਹਦੇ ਕਾਰਨ ਹੈ ਨਾ ਅਸੀਂ ਇੱਕ ਫਰੰਟ ਤੇ ਸਾਂਝੇ ਆ, ਉਹ ਵੀ ਕੱਟੜ ਕੇਜਰੀਵਾਲ ਦਾ ਵਿਰੋਧੀ ਤੇ ਮੈਂ ਵੀ ਕੱਟੜ ਕੇਜਰੀਵਾਲ ਦਾ ਵਿਰੋਧੀ, ਸੋ ਕਿਤੇ ਨਾ ਕਿਤੇ ਕੋਈ ਇਨਫੋਰਮੇਸ਼ਨ ਸ਼ੇਅਰ ਕਰ ਲਈ, ਕੋਈ ਇਦਾਂ ਦੀ ਗੱਲ ਹੈ।
ਹੂੰ ਹੂੰ ਸਿੱਖ ਇਸ਼ੂਜ਼ ਤੇ ਗੱਲ ਕਰਦੇ ਰਹਿੰਦੇ। ਹੂੰ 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 ਕੱਟੜ ਵਿਰੋਧੀ ਕਿਉਂ ਕਿਹਾ ਤੁਸੀਂ?
Because because ਕੇਜਰੀਵਾਲ ਨੇ ਨਾ ਕੇਜਰੀਵਾਲ ਨੇ ਬੜਾ ਧਰੋ ਜਿਹਾ ਕਮਾਇਆ, ਮਤਲਬ ਕਿੱਥੋਂ ਚੱਲਿਆ, ਅੰਦੋਲਨ ਚੋਂ ਕਿਹੜੀਆਂ ਗੱਲਾਂ ਕੀਤੀਆਂ ਤੇ ਅੱਜ ਉਹ ਕਿੱਥੇ ਖੜਾ ਵਾ, ਤੇ ਕਿੰਨਾ ਉਹ ਨਿਰਦਈ ਜਿਹਾ ਆਦਮੀ ਆ, ਮਤਲਬ ਕਰੂਅਲ ਜਿਹਨੂੰ ਮੈਂ ਕਹਿ ਸਕਦਾ।
ਕਿਉਂਕਿ ਪਹਿਲਾਂ ਤੁਸੀਂ ਉਹਨਾਂ ਦੇ ਨਾਲ ਕੰਮ ਕੀਤਾ।
ਉਹਨੂੰ ਕਿਸੇ ਲਈ ਕੋਈ ਜੇਲ੍ਹ ਭੇਜ ਦੇ, ਕੋਈ ਜਨਾਨੀਆਂ ਤੇ ਪਰਚਾ ਕਰ ਦੇ, ਇਹਨਾਂ ਨੂੰ ਕੋਈ ਸੈਂਸ, ਹਾਲਾਂਕਿ ਆਪ ਹੀ ਭੁਗਤਿਆ ਸਭ ਕੁਝ, ਆਪ ਹੀ ਜੇਲ੍ਹ ਰਹਿ ਕੇ ਆਇਆ।
ਹੂੰ ਹੂੰ
ਹੁਣ ਮੈਂ ਮੈਨੂੰ ਜੇਲ੍ਹ ਭੇਜਿਆ ਤਾਂ ਆਈ ਪਰਸਨਲੀ ਫੀਲ ਕਿ ਉੱਥੇ ਬੈਠ ਕੇ ਆਦਮੀ ਨੂੰ ਅੱਛੇ ਤਰੀਕੇ ਨਾਲ ਰਿਵਿਊ ਕਰਨੀ ਚਾਹੀਦੀ ਕਿ ਮੈਂ ਕੋਈ ਗਲਤ ਕੰਮ ਤਾਂ ਨਹੀਂ ਕਰ ਰਿਹਾ, ਕਿਉਂਕਿ ਜ਼ਿੰਦਗੀ ਤਾਂ ਇੱਕ ਹੀ ਹੈ ਨਾ। ਹੁਣ ਕੇਜਰੀਵਾਲ ਨੇ ਕੋਈ ਡੇਢ ਸੌ ਸਾਲ ਤਾਂ ਜੀਣਾ ਨਹੀਂਗਾ।
ਹੂੰ
So I think instead of realizing, ਉਹ ਹੁਣ ਬਾਹਰ ਆਣ ਕੇ ਤੁਸੀਂ ਜੋ ਕੁਝ ਪੰਜਾਬ 'ਚ ਦੇਖ ਰਹੇ ਹੋ, ਮਤਲਬ ਝੂਠੇ ਪੁਲਿਸ ਮੁਕਾਬਲੇ ਵੀ ਹੋ ਰਹੇ ਨੇ।
ਹੂੰ ਹੂੰ
ਹੁਣ ਇਹਦਾ ਇਹਦਾ ਇਹਦੀ ਜ਼ਿੰਮੇਵਾਰੀ ਤਾਂ ਕੇਜਰੀਵਾਲ ਨੇ ਚੱਕਣੀ ਨਾ ਅਲਟੀਮੇਟਲੀ, bhagwant mann ਨੇ ਜਾਂ ਕੇਜਰੀਵਾਲ ਨੂੰ ਚੱਕਣੀ ਪਵੇਗੀ ਨਾ।
ਹੂੰ ਹੂੰ
ਹੁਣ ਅਸੀਂ ਪੁਲਿਸ ਵਾਲਿਆਂ ਨੂੰ ਤਾਂ ਕੁਝ ਕਹਿਣਾ ਨਹੀਂ ਅਲਟੀਮੇਟਲੀ, ਉਹ ਤਾਂ ਇਹਨਾਂ ਦੇ ਹੱਥ ਠੋਕੇ ਨੇ। ਜਾਂ ਜੋ ਹੋਰ ਜ਼ੁਲਮ ਹੋ ਰਿਹਾ, ਜਾਂ ਐਨਐਸਏ ਲੱਗ ਗਈ ਜਾਂ ਯੂਆਪਾ ਲੱਗ ਗਈ, ਉੱਥੋਂ ਇਹ ਮਤਲਬ ਮੈਨੂੰ ਮਹਿਸੂਸ ਹੋਇਆ ਕਿ ਮੈਂ ਤਾਂ ਬਹੁਤ ਗਲਤ ਫੈਸਲਾ ਕਰ ਚੁੱਕਾ ਸੀ ਜ਼ਿੰਦਗੀ 'ਚ, ਤੇ ਇਸ ਕਰਕੇ ਮੈਂ ਔਰ ਹੁਣ ਜਿਹੜੀਆਂ ਉਹਦੀਆਂ ਪਾਲਿਸੀਜ਼ ਤੇ ਨੀਤੀਆਂ ਦੇਖ ਰਹੇ ਹਾਂ, ਈਵਨ ਕਰਪਸ਼ਨ ਤੋਂ ਲੈ ਕੇ ਆ ਹੋਰ ਵੀ ਵੀਆਈਪੀ ਕਲਚਰ, ਮਤਲਬ ਜਹਾਜ਼ਾਂ ਚੜ੍ਹਦੇ ਆ, ਅਯਾਸ਼ੀ ਕਰਦੇ, ਤਾਂ ਕਰਕੇ ਮੈਂ ਕਿਹਾ ਕਿ ਅਸੀਂ ਉਹਦੇ ਔਰ ਉਹ ਵੀ ਮੰਨਦੇ ਨੇ ਸਾਨੂੰ ਕੱਟੜ ਵਿਰੋਧੀ।
ਹੂੰ ਹੂੰ
ਜਦੋਂ ਮੌਕਾ, ਆਫ ਕੋਰਸ, ਜਦੋਂ ਤੁਸੀਂ ਦੇਖਿਆ ਮੇਰੇ ਤੇ ਇੱਕ ਨੌ ਸਾਲ ਪੁਰਾਣਾ ਐਨਡੀਪੀਐਸ ਦਾ ਕੇਸ ਬਣਾਇਆ, ਝੂਠਾ ਹੀ ਸੀ ਯਾਰ ਟੋਟਲੀ।
ਮੰਨਦੇ ਨੇ। ਉਹ ਵੀ ਮੌਕਾ ਛੱਡਦੇ ਨਹੀਂ ਫਿਰ ਜਿੱਥੇ।
ਅਬ ਮੈਂ ਤੁਹਾਨੂੰ ਭਗਵੰਤ ਮਾਨ ਦੀ ਵੀਡੀਓ ਤੁਹਾਨੂੰ ਭੇਜੂੰਗਾ, ਜ਼ਰੂਰ ਪਲੇ ਕਰਿਓ ਥੋੜੀ ਜਿਹੀ ਦੋ ਮਿੰਟ।
ਹੂੰ ਜੀ
ਦੇਖੋ ਨਾ ਸ਼ਰੇਆਮ ਜਦੋਂ ਮੈਨੂੰ ਫੜਿਆ ਗਿਆ ਭਗਵੰਤ ਮਾਨ, ਹੁਣ ਤੁਹਾਡੇ ਮਾਈਕ 'ਚ ਨਹੀਂ ਆਉਣੀ ਉਹ, ਉਹ ਉਦੋਂ ਇਹ ਕਹਿੰਦਾ ਕਿ ਮੇਰੇ ਤੇ
ਜੀ
ਪੋਲੀਟੀਕਲ ਵੈਂਡੇਟਾ ਤੇ ਮੈਂ ਸਵਾਲ ਵੀ ਪਾ ਰਿਹਾ ਲੋਕ ਸਭਾ ਦੇ ਵਿੱਚ ਸਪੈਸ਼ਲੀ। ਸਾਹਿਬ।
ਸੌਰੀ,
ਮੈਂ ਇੱਕ ਪੋਲੀਟੀਕਲ ਵੈਂਡੇਟਾ ਤੇ ਮੈਂ ਸਵਾਲ ਵੀ ਪਾ ਰਿਹਾ ਲੋਕ ਸਭਾ ਦੇ ਵਿੱਚ ਸਪੈਸ਼ਲੀ ਖਹਿਰਾ ਸਾਹਿਬ ਵਾਲਾ ਕਿ ਕਿਸ ਤਰ੍ਹਾਂ ਜਿਹੜੇ ਸੱਚੇ ਬੰਦੇ ਨੇ, ਸੱਚ ਬੋਲਣ ਵਾਲਿਆਂ ਨੂੰ ਚੁਣ ਚੁਣ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਆਪਸ ਚ ਕਿਵੇਂ ਇਹ ਪਾਰਟੀਆਂ ਦੋਨੇ ਰਲੀਆਂ ਹੋਈਆਂ ਨੇ। ਸੋ ਹਰ ਵਕਤ ਖਹਿਰਾ ਸਾਹਿਬ ਦੇ ਨਾਲ ਆ, ਅਹੁਦੇਦਾਰ ਵੀ ਔਰ ਦਿੱਲੀ ਦੀ ਲੀਡਰਸ਼ਿਪ ਵੀ ਉਹਨਾਂ ਨੂੰ ਸੁਜੈਸਟ ਵੀ ਕਰਦੇ ਰਹੇ ਕਿ ਦਿੱਲੀ ਦੇ ਵਿੱਚ ਲੀਗਲ।
ਇਹ ਹੈਗੀ ਆ ਦੋ ਹਜ਼ਾਰ ਸਤਾਰਾਂ ਦੀ ਵੀਡੀਓ, ਜਦੋਂ ਮੈਨੂੰ ਲੀਡਰ ਆਫ ਆਪੋਜੀਸ਼ਨ ਵੇਲੇ ਪਹਿਲੀ ਵਾਰ ਐਨਡੀਪੀਐਸ ਦੇ ਕੇਸ ਵਿੱਚ ਉਦੋਂ ਉਲਝਾਇਆ, ਕਿਉਂਕਿ ਮੈਂ ਰਾਣੇ ਗੁਰਜੀਤ ਨੂੰ ਕੈਬਨਿਟ ਚੋਂ ਕਢਾਇਆ ਸੀ। ਇਹ ਉਦੋਂ ਬੋਲ ਰਿਹਾ ਵਾ, ਸਮਝ ਗਏ ਨਾ ਤੇ ਇਹਨਾਂ ਨੇ ਕਿੰਨਾ ਟਰਨ ਅਰਾਊਂਡ ਲਿਆ, ਮਤਲਬ ਉਸੇ ਨੌਂ ਸਾਲ ਪੁਰਾਣੇ ਕੇਸ ਵਿੱਚ ਇਹਨਾਂ ਨੇ ਸੋਚਿਆ ਨਹੀਂ ਕਿ ਅਸੀਂ ਆਪਣਾ ਕੁਲੀਗ ਰਿਹਾ ਸਾਡਾ, ਅਸੀਂ ਝੂਠੇ ਕੇਸ 'ਚ ਇਹਨੂੰ ਫਸਾਉਣ ਲੱਗੇ ਹਾਂ, ਚੱਕ ਕੇ ਅੰਦਰ ਦੇ ਦਿੱਤਾ।
ਹੂੰ ਜੀ।
ਤੇ ਉਹਦੇ 'ਚ ਕੇਜਰੀਵਾਲ ਦੀ ਵੀ ਕਨਕਰੈਂਸ ਆ, ਕੇਜਰੀਵਾਲ ਦੀ ਨਫ਼ਰਤ ਬੋਲਦੀ ਆ।
ਹੂੰ
ਹੁਣ ਵਿਕਰਮ ਵਾਲੇ ਕੇਸ ਵਿੱਚ ਵੀ ਕੀ ਹੋਇਆ, ਬਾਕੀ ਮੈਂ ਮੈਰਿਟਸ ਵਿੱਚ ਜਾਂਦਾ ਹੀ ਨਹੀਂ ਕਿ ਕੀ ਹੋਇਆ। ਵੀ ਜੇ ਕੇਜਰੀਵਾਲ, ਜੇ ਬਿਕਰਮ ਮਜੀਠੀਆ ਐਡਾ ਵੱਡਾ ਨਸ਼ੇ ਦਾ ਤਸਕਰ, ਤੁਸੀਂ ਲਿਖਤੀ ਮਾਫੀ ਕਿਉਂ ਮੰਗੀ ਉਹਦੇ ਕੋਲੋਂ?
ਇਹ aam aadmi party ਆਪਣੇ ਪੇਜਾਂ ਤੇ ਸ਼ੇਅਰ ਵੀ ਕਰ ਰਹੀ ਹੈ, ਕਹਿੰਦੇ ਤੁਸੀਂ ਸਾਰੇ ਕਹਿੰਦੇ ਰਹੇ ਹੋ ਵੀ ਬਿਕਰਮਜੀਤ ਸਿੰਘ ਮਜੀਠੀਆ ਦੇ ਨੂੰ ਨਸ਼ੇ ਦਾ ਜਿਹੜਾ ਤੁਸੀਂ ਕਿਹਾ ਸਾਰਾ
ਹੰਡਰਡ ਪਰਸੈਂਟ ਕਿਹਾ। ਪਰ ਇੱਕ ਸਵਾਲ ਦੱਸੋ ਮੈਨੂੰ ਕਿ ਚਾਰ ਸਾਢੇ ਤਿੰਨ ਸਾਲ ਦਾ ਰਾਜ ਆ, ਐਨਡੀਪੀਐਸ ਦੇ ਕੇਸ ਵਿੱਚ ਬਿਕਰਮ ਮਜੀਠੀਆ ਨੂੰ ਜੇਲ੍ਹ ਭੇਜਿਆ,
ਹੂੰ
ਉਹਦੀ ਜ਼ਮਾਨਤ ਹੋਈ, ਤੇ ਤੁਸੀਂ ਚਲਾਨ ਕਿਉਂ ਨਹੀਂ ਪੇਸ਼ ਕੀਤਾ ਉਸ 'ਚ?
ਹੂੰ
ਇਹਦਾ ਮਤਲਬ ਤੁਹਾਡੇ ਕੋਲ ਹੈ ਹੀ ਕੁਝ ਨਹੀਂ ਸੀ as far as I can understand. ਹੁਣ ਜਿਹੜਾ ਉਹਨੂੰ ਅਰੈਸਟ ਕੀਤਾ ਗਿਆ, ਉਹ ਕੀਤਾ ਗਿਆ ਡਿਸਪ੍ਰੋਪੋਰਸ਼ਨੇਟ ਐਸੈਟ ਕਰਪਸ਼ਨ ਦਾ ਚਾਰਜ ਲਾ ਰਹੇ।
ਹੂੰ
ਚਲੋ ਗਵਰਨਮੈਂਟ ਕੋਲ ਅਧਿਕਾਰ ਹੁੰਦਾ ਜੋ ਮਰਜ਼ੀ ਕਰਨ, ਮੈਂ ਉਸ ਕੇਸ 'ਚ ਹੀ ਨਹੀਂ ਜਾਂਦਾ। ਮੈਂ ਕਹਿੰਦਾ ਕਿ ਵਿਜੀਲੈਂਸ ਸਿਲੈਕਟਿਵਲੀ ਕਾਰਵਾਈ ਕਿਉਂ ਕਰ ਰਹੀ ਆ?
ਹੂੰ
ਅੱਜ ਵਿਜਿੰਦਰ ਡਾਕਟਰ ਵਿਜੇ ਸਿੰਗਲੇ ਨੂੰ ਕਲੀਨ ਚਿੱਟ ਦਿੱਤੀ ਹੈ, bhagwant mann ਨੇ ਫੜਾਇਆ ਹੋਵੇ कि हमने एक अपना मिनिस्टर पकड़ लिया जो आ, आ, ले रहा था, ਕਮਿਸ਼ਨ ਲੈ रहा था ਔਰ ਉਸਕੋ ਉਹਨੂੰ ਅੰਦਰ ਭੇਜਤਾ।
ਹੂੰ
ਤਿੰਨ ਸਾਲਾਂ ਦੀ ਉਹਦੀ ਕੋਈ ਚਾਰਜ ਸ਼ੀਟ ਨਹੀਂ ਪੇਸ਼, ਅੱਜ ਉਹਨੂੰ ਕਲੀਨ ਚਿੱਟ ਦਿੱਤੀ।
ਹਾਲਾਂਕਿ ਭਗਵੰਤ ਮਾਨ ਸਾਹਿਬ ਨੇ ਦਾਅਵਾ ਵੀ ਕੀਤਾ ਸੀ ਵੀ ਮੇਰੇ ਕੋਲ ਸਬੂਤ ਹੈਗੇ।
ਹਾਂ, ਉਹਨੇ ਕਿਹਾ ਸੀ ਮੇਰੇ ਕੋਲ ਬੜੇ ਸਬੂਤ ਆ।
ਹੂੰ
ਇਹਦਾ ਮਤਲਬ ਭਗਵੰਤ ਨੇ ਝੂਠ ਬੋਲਿਆ ਨਾ ਉਦੋਂ, ਜਾਂ ਉਦੋਂ ਝੂਠ ਬੋਲਿਆ ਉਹਨੇ ਤੇ ਜਿਹੜਾ ਜਾਂ ਹੁਣ ਉਹ ਝੂਠਾ ਸਾਬਤ ਹੋ ਗਿਆ ਕਿ ਕਲੀਨ ਚਿੱਟ ਮਿਲ ਗਈ ਹੈ।
ਹੂੰ
ਸਮਝ ਗਏ ਨਾ? ਤਾਂ ਕਰਕੇ ਇਹਨਾਂ ਨੂੰ ਅਸੀਂ ਟੋਕਦੇ ਹਾਂ। ਅੱਜ aam aadmi party ਦੇ ਬਹੁਤੇ ਐਮਐਲਏ ਦੀ ਕੋਠੀਆਂ ਬਣ ਰਹੀਆਂ ਜਾ ਕੇ ਤੁਸੀਂ ਕੱਲ ਮੈਨੂੰ ਕਿਸੇ ਨੇ ਟੌਂਗ ਦੀ ਫੋਟੋ ਭੇਜੀ, ਜਿਹੜਾ ਹੁਣ Tong comes from a reserve constituency.
ਹੂੰ
ਮੈਂ ਕਿਸੇ ਰਿਜ਼ਰਵ ਨੂੰ ਨਹੀਂ ਕਹਿੰਦਾ, ਰਿਜ਼ਰਵ ਵੀ ਬੜੇ ਐ ਤਾਂ ਹੋਣਾ ਬਹੁਤ ਅਮੀਰ ਆਦਮੀ ਹੈ ਕੁਲਵੰਤ ਮੋਹਾਲੀ ਵਾਲਾ ਇਹ ਨਹੀਂ ਗੱਲ।
ਹੂੰ ਜੀ,
ਬਟ ਕੀ ਟੌਂਗ ਤਿੰਨ ਸਾਲ ਪਹਿਲਾਂ ਵੀ ਇਹੀ ਲਾਈਫ ਸਟਾਈਲ ਸੀਗਾ?
ਹੂੰ
ਕੀ ਜਗਦੀਪ ਗੋਲਡੀ ਦਾ ਜਲਾਲਾਬਾਦ ਦਾ ਤਿੰਨ ਸਾਲ ਪਹਿਲਾਂ ਵੀ ਇਹੀ ਲਾਈਫ ਸਟਾਈਲ ਸੀ? ਪਠਾਨ ਮਾਜਰੇ ਦਾ ਇਹੀ ਲਾਈਫ ਸਟਾਈਲ ਸੀ?
ਲਾਭ ਸਿੰਘ ਉਗੋਕੇ ਦਾ ਵੀ ਚਰਚਾ ਚੱਲ
ਉਗੋ ਕੇ ਚਾਰ ਕਿੱਲਿਆਂ 'ਚ ਕਹਿੰਦੇ ਕੋਠੀ ਬਣਾ ਰਿਹਾ, ਪਤਾ ਨਹੀਂ ਤਿੰਨ ਜਾਂ ਚਾਰ ਜਾਂ ਦੋ। ਕੀ ਇਹੀ ਲਾਈਫ ਸਟਾਈਲ? ਆਪੇ ਕਹਿੰਦੇ ਮੋਬਾਈਲ ਸ਼ਾਪ ਦੀ ਰਿਪੇਅਰਾਂ ਕਰਦੇ ਸੀ। ਕਿੰਨੇ ਮੁੰਡੇ ਵਿਚਾਰੇ ਮੋਬਾਈਲਾਂ ਦਾ ਰਿਪੇਅਰ ਕਰਦੇ ਆ, ਉਹਨਾਂ ਉਹ ਤਾਂ ਆਪਣਾ ਮੋਟਰਸਾਈਕਲ ਵੀ ਕਿਸ਼ਤ ਤੇ ਲੈਂਦੇ ਨੇ। ਸੋ ਮੇਰਾ ਜਦੋਂ ਅਸੀਂ ਕੰਡੈਮ ਕਰਦੇ ਨਾ, it is very categorically clear ਕਿ ਵਿਜੀਲੈਂਸ ਤੇ ਪੰਜਾਬ ਪੁਲਿਸ ਸਿਲੈਕਟਿਵ ਟਾਰਗੇਟਿੰਗ ਕਰ ਰਹੇ।
ਉਹ ਤਾਂ ਕਹਿੰਦੇ
ਹੁਣ ਰੌਲਾ ਪਿਆ ਹੋਇਆ ਭਗਵੰਤ, ਦੇਖੋ ਇੱਕ ਇੱਕ ਇਹਦੇ 'ਚ ਇਹ ਵੀ ਗੇਮ ਚੱਲ ਰਹੀ ਆ ਕਿ ਜਦ ਜਦ ਪੰਜਾਬ ਸਰਕਾਰ ਚੱਕਾ ਜਾਮ ਹੋ ਜਾਂਦਾ, ਫਸ ਜਾਂਦੀ, ਵਿਰੋਧ ਹੋ ਰਿਹਾ ਸਾਰੇ ਪਾਸੇ, ਧਰਨੇ ਲੱਗ ਗਏ, ਈਵਨ EMPLOYEES ਵੀ ਬੜੇ ਧਰਨੇ ਲਾ ਰਹੇ ਨੇ, ਬੇਰੁਜ਼ਗਾਰ ਲਾ ਰਹੇ ਨੇ, ਕਿਸਾਨ ਲਾ ਰਹੇ ਨੇ।
ਹੂੰ
ਇਹਨਾਂ ਨੇ ਹੁਣ ਆਹ ਦੇਖਿਆ ਕਿ ਸਾਰਾ ਨੈਰੇਟਿਵ ਬਿਕਰਮ ਮਜੀਠੀਆ ਤੇ ਸ਼ਿਫਟ ਕਰਤਾ। ਹੁਣ ਤੁਸੀਂ ਦੇਖੋਗੇ ਸਾਰਾ ਮੀਡੀਆ ਪਿਛਲੇ ਪੰਜ ਚਾਰ ਦਿਨ ਦਾ ਤੇ ਅਗਲੇ ਆਉਣ ਵਾਲੇ ਪੰਜ ਸੱਤ ਦਿਨ ਇਹੀ ਚੱਲੂਗਾ ਮੁੱਦਾ।
ਹੂੰ
ਤਾਂ ਠੀਕ ਹੈ, ਕੇਜਰੀਵਾਲ ਦੀ ਤੇ ਭਗਵੰਤ ਦੀ ਪਾਲਿਸੀ ਕਾਮਯਾਬ ਹੋਊਗੀ ਕਿ ਆਪਾਂ ਡਿਫਲੈਕਟ ਕਰ ਦਿਓ, ਕਿਉਂਕਿ ਯੁੱਧ ਨਸ਼ੇ ਵਿਰੁੱਧ ਵੀ ਫੇਲ ਹੋ ਗਿਆ।
ਹੂੰ
ਕਿੰਨੀਆਂ ਵੀਡੀਓਜ਼ ਪੰਜਾਬ ਦੇ ਨੌਜਵਾਨਾਂ ਦੀਆਂ, ਇਹਨਾਂ ਦੇ ਰਿਸ਼ਤੇਦਾਰਾਂ ਦੀਆਂ, ਕੋਈ ਧਰਮਪੁਰੇ ਦਾ ਐਮਐਲਏ ਆ, ਉਹਦਾ ਭਾਣਜਾ ਐਂ ਟੀਕਾ ਲਾ ਰਿਹਾ ਸਾਹਮਣੇ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਕੀਤਾ ਜਾਊਗਾ, ਮੈਨੂੰ ਪਤਾ ਵਾ।
ਹੂੰ ਹੂੰ
ਕਿੰਨੀਆਂ ਵੀਡੀਓਜ਼ ਆਈਆਂ ਨਸ਼ੇ ਦੇ ਵਿੱਚ ਔਰਤਾਂ, ਲੜਕੀਆਂ, ਬੱਚੇ ਸ਼ਿਕਾਰ ਨੇ। ਯੁੱਧ ਨਸ਼ੇ ਵਿਰੁੱਧ ਤਾਂ ਇਕੱਤੀ ਮਈ ਤੱਕ ਕਿਹਾ ਸੀ ਨਾ ਕਿ ਅਸੀਂ ਖਤਮ ਕਰਾਂਗੇ, ਹੁਣ ਕਹਿੰਦੇ ਅਸੀਂ ਫੇਜ਼ ਟੂ ਲਾਂਚ ਕਰਾਂਗੇ।
ਹੂੰ ਹੂੰ
So what what sense does it make? ਉਹ ਫੇਲ ਹੋ ਗਿਆ। ਸਿੱਖਿਆ ਕ੍ਰਾਂਤੀ ਬਾਰੇ ਗੱਲ ਕਰਦੇ ਨੇ, ਹੁਣ ਫੇਲ ਹੋ ਗਿਆ। ਪੱਚੀ ਹਜ਼ਾਰ ਏਕੜ ਲੈਂਡ ਪੂਲਿੰਗ ਐਕਟ ਦੀ ਪਾਲਿਸੀ ਫੇਲ ਹੋ ਗਈ, ਵਿਰੋਧ ਹੋਣ ਲੱਗ ਗਿਆ ਸੀ। ਇਹਨਾਂ ਨੇ ਕਿਹਾ ਯਾਰ ਇੱਥੋਂ ਚੱਕ ਕੇ ਲੈ ਹੁਣ ਚੱਕੋ ਮਜੀਠੀਏ ਦਾ ਚੱਕਰ ਆ। ਹੁਣ ਹੁਣ ਇਹ ਵਿੱਚ ਵਿੱਚ ਕਹਿ ਰਹੇ ਨੇ ਇੱਕ ਬੰਦਾ ਅਸੀਂ ਹੋਰ ਫੜਾਂਗੇ, ਹੁਣ ਨਾਮ ਪਤਾ ਲੱਗ ਰਿਹਾ, ਪਤਾ ਨਹੀਂ how far it is correct, ਪ੍ਰਗਟ ਦਾ ਨਾਮ ਆ ਰਿਹਾ ਹੁਣ।
ਹੂੰ
ਪ੍ਰਗਟ ਤੇ ਪਰਗਟ ਸਿੰਘ ਇਸੇ ਕਰਕੇ ਹੈ ਨਾ ਕਿ ਪਰਗਟ ਸਿੰਘ ਵੀ ਉਹਨਾਂ ਬੁਲਾਰਿਆਂ ਚੋਂ ਇੱਕ ਹੈ ਜਿਹੜਾ ਸਰਕਾਰ ਨੂੰ ਸਵਾਲ ਪੁੱਛਦਾ ਵਾ, ਤੇ ਸਵਾਲ ਪੁੱਛਣਾ ਕੇਜਰੀਵਾਲ ਸਾਹਿਬ ਨੂੰ ਪਸੰਦ ਨਹੀਂਗਾ, because ਉਹ ਤਾਂ ਇੱਕ ਰਾਜੇ ਮਹਾਰਾਜਾ ਜੰਮੇ ਨੇ, ਉਹਨਾਂ ਨੂੰ ਕੌਣ ਸਵਾਲ ਪੁੱਛ ਸਕਦਾ?
ਪਰਗਟ ਸਿੰਘ ਦਾ ਨਾਮ ਆ ਰਿਹਾ। ਹੂੰ ਹੂੰ।